ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਦੋ ਹਜ਼ਾਰ ਚੌਵੀ ਜੇਕਰ ਗੱਲ ਕਰੀ ਜਾਵੇ ਤਾਂ ਪਹਿਲਾਂ ਵੀ ਮਨਾਇਆ ਜਾਂਦਾ, ਤਾਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹ ਮਹੀਨਾ ਜਿਹੜਾ ਉਹ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਬੱਚਿਆਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਚਲਾ ਕੇ ਸੜਕ ਨਿਯਮਾਂ ਦੀ ਕਿਸ ਦਾ ਪਾਲਣਾ ਕਰਨੀ ਹੈ ਤੇ ਜੇਕਰ ਸੜਕ ਦੁਰਘਟਨਾ ਹੁੰਦੀ ਹੈ ਤਾਂ ਉਸ ਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਕਿਵੇਂ ਵਿਅਕਤੀ ਜਿਹੜਾ ਫੱਟੜ ਹੈ ਉਸ ਨੂੰ ਫਸਟ ਏਡ ਦੇ ਕੇ ਹਸਪਤਾਲ ਪਹੁੰਚਾਇਆ ਜਾ ਸਕਦਾ ਹੈ। ਤਾਂ ਸਾਡੇ ਨਾਲ ਆਰਟੀਓ ਮੋਹਾਲੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਹਰੇਕ ਸਾਲ ਦੀ ਤਰ੍ਹਾਂ ਸੜਕ ਸੁਰੱਖਿਆ ਮਹੀਨਾ ਜਿਹੜਾ ਮਨਾਇਆ ਜਾਂਦਾ ਹੈ, ਇਸ ਵਾਰ ਵੀ ਉਸ ਦੇ ਤਹਿਤ ਇਹ ਮਹੀਨਾ ਚਲਾਇਆ ਜਾ ਰਿਹਾ। ਕਿਵੇਂ ਦੇਖਦੇ ਹੋ ਸਰ ਇਸ ਮਹੀਨੇ ਨੂੰ ਤੇ ਕਿਵੇਂ ਅ, ਤੇ ਕਿੱਥੇ ਕਿੱਥੇ ਜਿਹੜੀ ਇਹ ਡਰਾਈਵ ਆ ਉਹ ਚਲਾਈ ਜਾਂਦੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ?
ਦੇਖੋ, ਮੇਰਾ ਜੁਰਿਸਡਿਕਸ਼ਨ ਜਿਵੇਂ ਹੈਗਾ ਪੂਰਾ ਅ, ਜ਼ਿਲ੍ਹਾ ਹੈਗਾ, ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ, ਯੂਨੀਅਨਸ ਦੇ ਵਿੱਚ ਜਾ ਕੇ ਅਸੀਂ ਕੈਂਪਸ ਜਿਹੜੇ ਆਰਗੇਨਾਈਜ਼ ਕਰਦੇ ਹਾਂ ਤੇ ਮਾਨਯੋਗ ਸਰਦਾਰ ਜਸਪ੍ਰੀਤ ਸਿੰਘ ਜੀ ਆਈਏਐਸ, ਸਟੇਟ ਟਰਾਂਸਪੋਰਟ ਕਮਿਸ਼ਨਰ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ ਕਾਰ ਜਿਹੜਾ ਇਹ ਕੈਂਪ ਹੈ ਜਿਹੜੇ ਆਰਗੇਨਾਈਜ਼ ਕਰਦੇ ਹਾਂ ਜੀ ਟਾਈਮ ਟੂ ਟਾਈਮ। ਇਸ ਮੰਥ ਦੇ ਦੌਰਾਨ ਇੱਕ ਤਰੀਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਸਪੈਸ਼ਲ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾਂਦੇ ਨੇ।
ਸਰ, ਅ, ਕੀ ਕੀ ਚੀਜ਼ਾਂ ਜਿਹੜੀਆਂ ਸਮਝਾਈਆਂ ਜਾਂਦੀਆਂ ਨੇ, ਅ, ਬੱਚਿਆਂ ਦੀ ਗੱਲ ਕਰੀਏ, ਚਾਹੇ ਅ, ਬਜ਼ੁਰਗਾਂ ਦੀ ਗੱਲ ਕਰੀਏ, ਚਾਹੇ ਮਹਿਲਾਵਾਂ ਦੀ ਗੱਲ ਕਰੀਏ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਸੜਕ ਦੁਰਘਟਨਾ ਅ, ਸੜਕ ਦੁਰਘਟਨਾ ਜਦੋਂ ਹੁੰਦੀ ਹੈ ਤਾਂ ਫਸਟ ਐਡ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਸ ਤਰੀਕੇ ਨਾਲ ਸਮਝਾਇਆ ਜਾਂਦਾ?
ਦੇਖੋ, ਸਾਡੇ ਰੈੱਡ ਕਰਾਸ ਸੁਸਾਇਟੀ ਇੱਥੇ ਬਣੀ ਹੋਈ ਹੈ। ਰੈੱਡ ਕਰਾਸ ਸੁਸਾਇਟੀ ਦੇ ਸ਼੍ਰੀ ਅਸ਼ਵਨੀ ਜੀ ਨੇ ਅੱਜ ਸਪੈਸ਼ਲ ਤੌਰ ਤੇ ਆ ਕੇ ਇੱਕ ਡੈਮੋ ਦੇ ਕੇ ਸਪੈਸ਼ਲੀ ਸਾਰੇ ਸਕੂਲ ਦੇ ਜਿਹੜੇ ਡਰਾਈਵਰਸ ਹੈ, ਸਕੂਲ ਬੱਸ ਡਰਾਈਵਰਸ, ਉਹਨਾਂ ਨੂੰ ਡੈਮੋ ਦੇ ਕੇ ਪੂਰੀ ਟ੍ਰੇਨਿੰਗ ਦਿੱਤੀ ਹੈ ਵੀ how to, ਮਤਲਬ ਉਹ ਜਿਹੜਾ ਇੱਕ ਗੋਲਡਨ ਆਵਰ ਹੁੰਦਾ ਹੈ, ਉਹਦੇ ਵਿੱਚ ਵਿੱਚ ਜਿਵੇਂ ਫਸਟ ਜਿਹੜੀ ਫਸਟ ਏਡ ਹੈ ਜਿਹੜੀ, ਜੇ ਉਹ ਮਿਲ ਜਾਵੇ ਤਾਂ then ਬੰਦੇ ਦੀ ਸਰਵਾਈਵਲ ਰੇਟ ਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਜੀ।
ਸਰ, ਅਗਰ ਪਿਛਲੇ ਸਾਲਾਂ ਦੀ ਗੱਲ ਕਰੀ ਜਾਵੇ ਤਾਂ ਕਿੰਨੀ ਕੁ ਦੁਰਘਟਨਾ ਜਿਹੜੀ ਰਿਕਾਰਡ ਵਿੱਚ ਵਿੱਚ ਦੇ ਅ, ਆਈ ਹੋਈ ਹੈ ਤੇ ਅ, ਕਿਵੇਂ ਦੇਖਦੇ ਹੋ ਇਸ ਗੱਲ ਨੂੰ ਕਿ ਕਿੰਨੇ ਕੁ ਸੁਰੱਖਿਅਤ ਲੋਕ ਜਿਹੜੇ ਨੇ ਉਸ ਤੋਂ ਬਾਅਦ ਹੋ ਚੁੱਕੇ ਨੇ, ਅਗਰ ਡਰਾਈਵ ਚਲਾਉਣ ਤੋਂ ਬਾਅਦ ਦੀ ਗੱਲ ਕਰੀਏ?
ਜੀ, ਇਹ ਡਰਾਈਵਸ ਆ ਜਿਹੜੀਆਂ ਬਹੁਤ ਸਬਸਟੈਂਸ਼ੀਅਲ ਇਹਨਾਂ ਦਾ ਇਫੈਕਟ ਹੁੰਦਾ ਹੈ। ਲਗਭਗ ਤਿੰਨ ਸੌ ਅੱਸੀ ਜਿਹੜੇ ਲੋਕ ਹੈਗੇ ਅ, ਮਤਲਬ ਪਰ ਮੰਥ ਜਿਹੜੇ ਉਹ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ ਅਨਫੋਰਚੂਨੇਟਲੀ ਐਕਸੀਡੈਂਟਸ ਦੇ ਵਿੱਚ। ਤੇ ਇਹੋ ਜਿਹੇ ਜਿਹੜੇ ਅਵੇਅਰਨੈਸ ਕੈਂਪ ਹੈਗੇ, ਇਹਨਾਂ ਨਾਲ ਬੰਦਾ ਅਵੇਅਰ ਬਹੁਤ ਹੁੰਦਾ, ਰੂਲਸ ਦਾ ਪਤਾ ਲੱਗਦਾ, ਰੈਗੂਲੇਸ਼ਨਸ ਦਾ। ਈਵਨ ਸਕੂਲ ਦੇ ਵਿੱਚ ਸਾਡਾ ਰੱਖਣ ਦਾ ਮੇਨ ਮਕਸਦ ਇਹੀ ਸੀਗਾ ਵੀ ਬੱਚਿਆਂ ਨੂੰ ਵੀ ਇਹ ਇਹ ਜਿਹੜੀਆਂ ਇਨਕਲਕੇਟ ਕੀਤੀ ਜਾਵੇ ਜਿਹੜੀਆਂ ਹੈ ਨਾ ਹੈਬਿਟਸ ਹੈਗੀਆਂ ਰੂਲ ਮੰਨਣ ਦੀਆਂ। ਤੇ ਇਹਦੇ ਨਾਲ ਨਾਲ ਜਿਹੜੇ ਕਿਉਂਕਿ ਅਸੀਂ ਜਿਹੜੇ ਬੱਚੇ ਹੈਗੇ, ਸਕੂਲ ਚਿਲਡਰਨ ਹੈਗੇ, ਕਿਉਂਕਿ ਜਦੋਂ ਸਕੂਲ ਬੱਸਾਂ 'ਚ ਆਉਂਦੇ ਆ, ਚਾਲੀ ਬੱਸ ਬ- ਬੱਚੇ ਇੱਕ ਡਰਾਈਵਰ ਦੇ ਹਵਾਲੇ ਕਰ ਦਿੱਤੇ ਜਾਂਦੇ ਆ। ਸਾਡਾ ਮੇਨ ਕੰਮ ਡਰਾਈਵਰ ਨੂੰ ਸੈਂਸਟਾਈਜ਼ ਕਰਨ ਦਾ ਸੀ ਵੀ ਤਾਂ ਜੋ ਉਹ ਇਸ ਮਤਲਬ ਜ਼ਿੰਮੇਵਾਰੀ ਨੂੰ ਸਮਝ ਸਕੇ।
ਸਰ, ਜਦ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਐਸਐਸਐਫ ਫੋਰਸ ਬਣਾਈ ਗਈ ਹੈ, ਕਿੰਨਾ ਕੁ ਕਾਰਗਰ ਸਾਬਿਤ ਹੋਈ ਹੈ ਸੜਕ ਸੁਰੱਖਿਆ ਫੋਰਸ?
ਦੇਖੋ, ਮਾਨਯੋਗ ਸੀ ਐਮ ਸਾਹਿਬ ਵੱਲੋਂ ਜਿਹੜੀ ਐਸ ਐਸ ਫੋਰਸ ਹੈ ਜਿਹੜੀ ਉਹ ਬਣਾਈ ਗਈ ਹੈ ਤੇ ਬਹੁਤ ਜ਼ਿਆਦਾ ਕਾਰਗਰ ਹੈ। ਤੇ ਜਿਵੇਂ ਐਸ ਪੀ ਸਾਹਿਬ ਨੇ ਵੀ ਦੱਸਿਆ, ਇਹ ਇਹਦੇ ਵਿੱਚ ਇੱਕ ਉਹਨਾਂ ਦਾ ਟੋਲ ਫ੍ਰੀ ਨੰਬਰ ਹੈਗਾ, ਇਨ ਕੇਸ ਆਫ ਐਕਸੀਡੈਂਟ ਉਹਨੂੰ ਵਿਦਨ ਮਤਲਬ ਫਿਊ ਮਿੰਟਸ ਉਹ ਕਵਰ ਕਰਦੇ ਨੇ। ਹਾਂਜੀ, ਜੋ ਬਹੁਤ ਕਾਰਗਰ ਸਿੱਧ ਹੋ ਰਹੀ।
ਸਰ ਹਾਂ ਸਰ, ਅਗਰ ਆਪਾਂ ਘਟਨਾਵਾਂ ਦੀ ਗੱਲ ਕਰੀਏ ਤਾਂ ਕਿੰਨੀ ਕੁ ਘਟਨਾ ਜੇਕਰ ਪਿਛਲੇ ਰਿਕਾਰਡ ਕੀਤੀ ਗਈ ਤੇ ਹੁਣ ਕਿੰਨੇ ਕੁ ਐਸਐਸਐਫ ਫੋਰਸ ਵੱਲੋਂ ਜਾਨਾਂ ਜਿਹੜੀਆਂ ਉਹ ਬਚਾਈਆਂ ਗਈਆਂ ਨੇ?
ਸਾਡੇ ਸਾਡੇ ਆਪਣੇ ਜ਼ਿਲ੍ਹੇ ਮੋਹਾਲੀ ਦੇ ਵਿੱਚ ਅਸੀਂ ਜਿਹੜਾ ਕ੍ਰੈਸ਼ ਡਾਟਾ ਐਨਾਲਿਸਿਸ ਕਰਦੇ ਹਾਂ ਹਰ ਇੱਕ ਮੰਥ, ਤੇ ਉਹਦੇ ਵਿੱਚ ਅਸੀਂ ਦੇਖਿਆ ਲਗਭਗ ਦਸ ਪਰਸੈਂਟ ਜਿਹੜਾ ਐਕਸੀਡੈਂਟ ਰੇਟ ਹੈ ਉਹ ਘਟਿਆ ਤੇ ਉਹਦੇ ਨਾਲ ਡੈਥ ਰੇਟ ਵੀ ਘਟਿਆ ਜੀ।
ਸਰ, ਅਗਰ ਇੱਕ ਲਾਸਟ ਦੱਸ ਦਿਓ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਹੁਣ ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ, ਕਿੰਨੇ ਕੁ ਕਾਰਗਰ ਹੋਣਗੇ ਉਹ ਕੈਮਰੇ? ਤੇ ਘਟਨਾਵਾਂ ਜਿਹੜੀਆਂ ਕਿ ਅਕਸਰ ਦੇਖਿਆ ਜਾਂਦਾ ਕਿ ਰੈੱਡ ਲਾਈਟ ਜਦੋਂ ਜੰਪ ਕਰਦਾ ਵਿਅਕਤੀ, ਦੂਸਰੇ ਪਾਸੋਂ ਗੱਡੀ ਆ ਕੇ ਹਿੱਟ ਕਰ ਜਾਂਦੀ ਹੈ, ਕਿੰਨੇ ਕੁ ਕਾਰਗਰ ਹੋਣਗੇ ਉਹ?
ਦੇਖੋ, ਜਿਵੇਂ ਤੁਸੀਂ ਦੱਸਿਆ ਹੀ ਹੈ, ਰੈੱਡ ਲਾਈਟ ਜੰਪ ਜਿਹੜਾ ਆਮ ਹੀ ਇੱਕ ਆਫੈਂਸ ਹੈ ਜਿਹੜਾ ਹਰੇਕ ਮਤਲਬ ਜਦੋਂ ਵੀ ਕੋਈ ਖਾਲੀ ਜੰਕਸ਼ਨ ਦੇਖਦਾ ਲੰਘਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਮਤਲਬ ਬਹੁਤ ਭਾਰੀ ਜਿਹੜਾ ਸਾਬਤ ਹੁੰਦਾ ਹੈ ਡਰਾਈਵਰ ਲਈ। ਬਟ ਇਹ ਹੈਗਾ ਜਦੋਂ ਇਹ ਕੈਮਰੇ ਚੱਲ ਪਏ, ਕਿਉਂਕਿ ਚੌਵੀ ਘੰਟੇ ਪੁਲਿਸ ਲਈ ਉੱਥੇ ਉਹਨੂੰ ਕੰਟਰੋਲ ਕਰਨਾ ਪੋਸੀਬਲ ਨਹੀਂ ਹੈਗਾ, ਤੇ ਹੁਣ ਜਦੋਂ ਕੈਮਰੇ ਚੱਲ ਪਏ ਤਾਂ ਨੈਚੁਰਲੀ ਆਫੈਂਸ ਹੈ ਜਿਹੜੇ ਉਹ ਕੰਟੇਨ ਹੋ ਜਾਣੇ ਆ।
ਤਾਂ ਜੋ ਲੋਕ ਡਰਦੇ ਹੋਏ ਨਜ਼ਰ ਆਉਣਗੇ।
ਬਿਲਕੁਲ ਡਰਨਗੇ ਜੀ, ਬਿਲਕੁਲ ਡਰਨਗੇ। ਤੇ ਅਸੀਂ ਜਿਵੇਂ ਉਹ ਟਰਾਇਲ ਕਰਕੇ ਦੇਖਿਆ, ਉਹਦੇ ਵਿੱਚ ਕੈਪਚਰ ਕੀਤੇ ਆ ਉਹਨਾਂ ਦੇ ਆਫੈਂਸਸ, ਤੇ ਥੋੜ੍ਹੀ ਦੇਰ 'ਚ ਅਠੱਤੀ ਹਜ਼ਾਰ ਆ ਜਿਹੜਾ ਉਹ ਆਫੈਂਸ ਹੋਇਆ। ਹਾਂਜੀ।
ਤਾਂ ਜ਼ਰੂਰ, ਜੇਕਰ ਸੜਕ ਸੁਰੱਖਿਆ ਮਹੀਨੇ ਦੀ ਗੱਲ ਕਰੀਏ ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਰ ਮਨਾਇਆ ਜਾ ਰਿਹਾ, ਹਾਲਾਂਕਿ ਇਕੱਤੀ ਤਰੀਕ ਤੱਕ ਇਹ ਸੜਕ ਸੁਰੱਖਿਆ ਅਭਿਆਨ ਜਿਹੜਾ ਉਹ ਚਲਾਇਆ ਜਾਏਗਾ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਵੱਖ-ਵੱਖ ਜਨ ਜਨਸੰਖਿਆ ਦੇ ਉੱਤੇ ਤੇ ਸਕੂਲਾਂ ਦੀ ਗੱਲ ਤਾਂ ਦੂਰ ਦੀ ਹੈ ਤੇ ਬੱਸ ਡਰਾਈਵਰਾਂ ਦੀ ਗੱਲ ਕਰੀਏ ਤਾਂ ਬੱਸ ਡਰਾਈਵਰ ਨੂੰ ਵੀ ਇਹ ਸਮਝਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਨਿਯਮਾਂ ਦੀ ਪਾਲਣਾ ਕੀਤੀ ਜਾਣੀ ਹੈ ਤੇ ਦੂਸਰੇ ਪਾਸੇ ਜੇ ਕੋਈ ਵਿਅਕਤੀ ਫੱਟੜ ਤੁਹਾਨੂੰ ਰਸਤੇ ਦੇ ਵਿੱਚ ਮਿਲਦਾ ਤਾਂ ਉਸ ਨੂੰ ਫਸਟ ਏਡ ਦੇ ਕੇ ਕਿਸ ਤਰ੍ਹਾਂ ਹੋਸਪਿਟਲ ਪਹੁੰਚਾਇਆ ਜਾਣਾ। ਹਾਲਾਂਕਿ ਹੋਸਪਿਟਲ ਪਹੁੰਚਾਉਣ 'ਤੇ ਪਹਿਲਾਂ ਤਾਂ ਵਿਅਕਤੀ ਜ਼ਰੂਰ ਡਰਦੇ ਹੁੰਦੇ ਸੀ ਕਿ ਸਾਡਾ ਨਾਮ ਨਾ ਆ ਜਾਵੇ, ਪਰ ਫਿਲਹਾਲ ਹੁਣ ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀ ਜਾਵੇ ਜਾਂ ਕਰ ਦੇਖਿਆ ਜਾਂਦਾ ਕਿ ਅਕਸਰ ਲੋਕ ਨਹੀਂ ਪਹੁੰਚਾਉਂਦੇ ਸੀ, ਹੁਣ ਲੋਕ ਜਿਹੜੇ ਨੇ ਉਹ ਹਸਪਤਾਲਾਂ ਦੇ ਵਿੱਚ ਫੱਟੜ ਵਿਅਕਤੀ ਨੂੰ ਪਹੁੰਚਾਉਂਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਸਨਮਾਨ ਵੀ ਜਿਹੜਾ ਉਹ ਕੀਤਾ ਜਾਂਦਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।